ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਵੱਲੋਂ ਕੱਲ ਚੰਡੀਗੜ੍ਹ 'ਚ ਮੀਟਿੰਗ ਕੀਤੀ ਗਈ ਸੀ। ਸੋ ਜਿਹੜਾ ਹਰਿਆਣਾ ਪੁਲਿਸ ਨੇ ਤਸ਼ੱਦਦ ਕੀਤਾ ਆ, ਉੱਥੇ ਇੱਕ ਨੌਜਵਾਨ ਸ਼ੁਭਕਰਨ ਦੀ ਮੌਤ ਵੀ ਹੋਈ ਹੈ। ਸੋ ਉਹਨੂੰ ਲੈ ਕੇ ਜਿਹੜਾ ਉਹਦੇ ਰੋਸ ਵਜੋਂ ਅੱਜ ਤੇਈ ਤਰੀਕ ਨੂੰ ਜਿਹੜਾ ਪੂਰੇ ਭਾਰਤ ਦੇ ਵਿੱਚ ਅੱਜ ਕਾਲਾ ਦਿਵਸ ਮਨਾਇਆ ਜਾ ਰਿਹਾ। ਸੋ ਉਹਦੇ ਤਹਿਤ ਹੀ ਸਾਰੇ ਭਾਰਤ ਦੇ ਤਹਿਸੀਲ ਪੱਧਰ ਤੇ ਜਿਹੜੇ ਆ ਨਰਿੰਦਰ ਮੋਦੀ, ਅਮਿਤ ਸ਼ਾਹ ਤੇ ਇਹ ਸਾਰਿਆਂ ਦੇ ਤਿੰਨਾਂ ਦੇ ਜਿਹੜੇ ਆ ਪੁਤਲੇ ਫੂਕੇ ਜਾ ਰਹੇ ਆ, ਇਹ ਖੱਟੜ ਦੇ ਵੀ ਨਾਲ ਹੀ। ਸੋ ਕਹਿਣ ਤੋਂ ਭਾਵ ਇਹ ਹੈਗਾ ਆ ਕਿ ਇਹ ਤਾਂ ਫੂਕੇ ਜਾ ਰਹੇ ਆ ਕਿ ਇਧਰੋਂ ਹਰਿਆਣਾ ਦੀ ਤਰਫੋਂ ਜਿਹੜਾ ਆ ਨੌਜਵਾਨ ਦੇ ਗੋਲੀ ਵੱਜੀ ਹੈ ਔਰ ਗੋਲੀ ਵੱਜਣ ਦੇ ਨਾਲ ਜਿਹੜਾ ਸ਼ੁਭਕਰਨ ਦੀ ਮੌਤ ਹੋਈ ਹੈ। ਸੋ ਉਸ ਰੋਸ ਵਜੋਂ ਜਿਹੜਾ ਅੱਜ ਪੂਰੇ ਭਾਰਤ ਦੇ ਵਿੱਚ ਪੁਤਲੇ ਸਾੜੇ ਜਾ ਰਹੇ ਆ। ਸੋ ਨਾਲ ਜਿਹੜਾ ਆ ਅਸੀਂ ਕੱਲ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਸਰਕਾਰ ਤੋਂ ਇੱਕ ਕਰੋੜ ਰੁਪਏ ਦੀ ਮੁਆਵਜ਼ੇ ਦੀ ਮੰਗ ਕੀਤੀ ਸੀ। ਸੋ ਪਤਾ ਲੱਗਾ ਹੈ ਕਿ ਰਾਤ ਸੀਐਮ ਸਾਹਿਬ ਨੇ ਜਿਹੜਾ ਇੱਕ ਕਰੋੜ ਦਾ ਮੁਆਵਜ਼ਾ ਦੇਣ ਦਾ ਤੇ ਜਿਹੜਾ ਉਹਨਾਂ ਨੂੰ ਇੱਕ ਉਹਦੀ ਛੋਟੀ ਭੈਣ ਨੂੰ ਜਿਹੜੀ ਆ ਨੌਕਰੀ ਦੇਣ ਦਾ ਐਲਾਨ ਕੀਤਾ ਆ। ਸੋ ਧੰਨਵਾਦ ਕਰਦੇ ਸੀਐਮ ਸਾਹਿਬ ਦਾ, ਚੰਗੀ ਗੱਲ ਆ, ਦੇ ਦੇਣਾ ਚਾਹੀਦਾ। ਸੋ ਦੂਜੇ ਪਾਸੇ ਸੀਐਮ ਸਾਹਿਬ ਨੂੰ ਇਹ ਵੀ ਅਪੀਲ ਕਰਦੇ ਆ ਕਿ ਦੋਸ਼ੀਆਂ ਦੇ ਉੱਪਰ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਖੜਿਆਂ ਤੇ ਸਿੱਧੀਆਂ ਗੋਲੀਆਂ ਚਲਾ ਕੇ, ਸਿੱਧਾ ਹੀ ਜਿਹੜਾ ਤਸ਼ੱਦਦ ਕਰਕੇ ਸਾਡੇ ਕਈ ਜਿਹੜੇ ਆ ਕਿਸਾਨ ਆ, ਉਹਨਾਂ ਦੇ ਉੱਪਰ ਅਤਿਆਚਾਰ ਕੀਤਾ ਗਿਆ, ਉਹਨਾਂ ਨੂੰ ਜ਼ਖਮੀ ਕੀਤਾ ਗਿਆ ਆ। ਸੋ ਅਸੀਂ ਇਹ ਵੀ ਮੰਗ ਕੀਤੀ ਆ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਕਿ ਉਹਨਾਂ ਦੇ ਉੱਪਰ ਤਿੰਨ ਸੌ ਦੋ ਧਾਰਾ ਲਾ ਕੇ ਜਿਹੜਾ ਇਹ ਮੁੱਖ ਮੰਤਰੀ ਖੱਟੜ ਹੈ, ਨਰਿੰਦਰ ਮੋਦੀ ਹੈ, ਸੋ ਗ੍ਰਹਿ ਮੰਤਰੀ ਅਮਿਤ ਸ਼ਾਹ ਆ, ਇਹਨਾਂ ਤੇ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਕੇਂਦਰ ਸਰਕਾਰ ਦੀ ਜਿਹੜਾ ਖੱਟੜ ਸਰਕਾਰ ਵੱਲੋਂ ਇਹ ਤਸ਼ੱਦਦ ਕੀਤਾ ਗਿਆ, ਇਸ ਤਰ੍ਹਾਂ ਦਾ ਮਾਹੌਲ ਖਰਾਬ ਕੀਤਾ ਗਿਆ। ਸੋ ਉਹਦੇ ਰੋਸ ਵਜੋਂ ਜਿਹੜਾ ਅੱਜ ਇਹ ਪ੍ਰੋਗਰਾਮ ਕੀਤਾ ਜਾ ਰਿਹਾ। ਸੋ ਆਪਾਂ ਛੱਬੀ ਤਰੀਕ ਨੂੰ ਜਿਹੜਾ ਟਰੈਕਟਰ ਸੜਕਾਂ ਤੇ ਖੜੇ ਕਰਕੇ ਇੱਕ ਪ੍ਰਦਰਸ਼ਨ ਪੂਰੇ ਭਾਰਤ ਦੇ ਵਿੱਚ ਕਰਾਂਗੇ। ਸੋ ਜਿਹੜਾ ਆਉਣ ਵਾਲਾ ਚੌਦਾਂ ਮਾਰਚ ਆ, ਉਹ ਵੱਡੀ ਕਨਵੈਨਸ਼ਨ ਜਿਹੜੀ ਆ, ਇੱਕ ਰੈਲੀ ਆ, ਉਹ ਰਾਮਲੀਲਾ ਗਰਾਊਂਡ ਦਿੱਲੀ ਦੇ ਵਿੱਚ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਕੀਤੀ ਜਾਊਗੀ।
ਚੌਹਾਨ ਸਾਹਿਬ, ਜੇਕਰ ਗੱਲ ਕਰੀਏ ਤੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਕੀ ਇਹਦਾ ਅਸਰ ਦਿਖੇਗਾ?
ਨਹੀਂ, ਚੋਣਾਂ ਦਾ ਤੇ ਕੋਈ ਇਦਾਂ ਦਾ ਅਸੀਂ ਫੈਸਲਾ ਨਹੀਂ ਲਿਆ। ਅਸੀਂ ਕਿਸੇ ਨੂੰ ਹਾਲੇ ਟਾਰਗੇਟ ਨਹੀਂ ਕਰਦੇ, ਕਿਸੇ ਵੀ ਪਾਰਟੀ ਨੂੰ, ਕਿਉਂਕਿ ਉਹ ਸਾਡਾ ਮੁੱਦਾ ਨਹੀਂ। ਸਾਡਾ ਮੁੱਦਾ ਤੇ ਸਿਰਫ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਾਉਣਾ, ਕਰਜ਼ਾ ਮੁਕਤ ਜਿਹੜਾ ਪੂਰਾ ਭਾਰਤ ਕਰਾਉਣਾ, ਸੋ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣਾ। ਸੋ ਅਸੀਂ ਉਸ ਦਿਸ਼ਾ ਨੂੰ ਤੁਰੇ ਹੋਏ ਆ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਭਾਈ ਰਸਤਿਆਂ ਨੂੰ ਖੋਲੋ ਤੇ ਦਿੱਲੀ ਜਾਣ ਦਿਓ, ਉੱਥੇ ਜਾ ਕੇ ਪ੍ਰੋਟੈਸਟ ਕਰਨ ਦਿਓ, ਨਹੀਂ ਤੇ ਬੈਠ ਕੇ ਮਸਲਿਆਂ ਦਾ ਹੱਲ ਕੀਤਾ ਜਾਵੇ।
ਪਿਛਲੇ ਸੰਘਰਸ਼ ਦੇ ਵਿੱਚ ਜਿਹੜਾ ਸੀ ਹਰਿਆਣਾ ਪੰਜਾਬ ਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਖੜਾ ਸੀ, ਕਹਿੰਦੇ ਛੋਟਾ ਭਰਾ। ਕੀ ਲੱਗਦਾ ਪੰਜਾਬ ਤੋਂ ਛੋਟਾ ਭਰਾ ਬਾਗੀ ਹੋ ਗਿਆ?
ਤੇ ਅਸਲ ਦੇ ਵਿੱਚ ਕਿਤੇ ਤਾਲਮੇਲ ਦੇ ਵਿੱਚ ਕਮੀ ਰਹੀ ਹੈ। ਜਿਹੜੇ ਦੋ ਫੋਰਮ ਅੱਜ ਸੰਘਰਸ਼ ਕਰ ਰਹੇ ਆ, ਉਹਨਾਂ ਨੇ ਬਹੁਤ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ, ਜਿੱਦਾਂ ਐਸਕੇਐਮ ਭਾਰਤ, ਉਹਨਾਂ ਦੇ ਨਾਲ ਵੀ ਤਾਲਮੇਲ ਨਹੀਂ ਕੀਤਾ। ਉਹ ਤਾਲਮੇਲ ਦੀ ਘਾਟ ਦੇ ਨਾਲ ਜਿਹੜਾ ਆ ਇਹ ਕੁਝ ਅੱਜ ਹੋ ਰਿਹਾ ਆ, ਕਿਉਂਕਿ ਪੂਰਾ ਪਲੇਟਫਾਰਮ ਭਾਰਤ ਦਾ ਬਣਾਉਣਾ ਚਾਹੀਦਾ ਸੀ। ਜਿਸ ਤਰ੍ਹਾਂ ਪਹਿਲਾਂ ਪਹਿਲਾਂ ਤਾਂ ਇੱਕ ਫਾਰਮ ਥੱਲੇ ਆਪਾਂ ਲੜੇ ਸੀ ਐਸਕੇਐਮ ਦੇ ਥੱਲੇ, ਹੁਣ ਇੱਕ ਗੈਰ ਰਾਜਨੀਤਿਕ ਹੋ ਗਿਆ, ਇੱਕ ਕੇਐਮਐਮ ਹੋ ਗਿਆ, ਸੋ ਤੀਜਾ ਜਿਹੜਾ ਐਸਕੇਐਮ ਸਾਡਾ ਭਾਰਤ ਆ। ਸੋ ਅਸੀਂ ਤਾਂ ਹਮੇਸ਼ਾ ਅੰਦੋਲਨਕਾਰੀਆਂ ਦੀ ਸਪੋਰਟ ਕੀਤੀ ਆ। ਅਸੀਂ ਚਾਹੁੰਦੇ ਆ ਕਿ ਅੰਦੋਲਨ ਜਿੱਤਿਆ ਜਾਵੇ, ਜਿਹੜੀਆਂ ਮੰਗਾਂ ਮੰਨੀਆਂ ਜਾਣ।